ਖਡੂਰ ਸਾਹਿਬ ਦੇ ਐਮਪੀ ਅੰਮ੍ਰਿਤਪਾਲ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਜੇਕਰ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ ਤਾਂ ਸਹੁੰ ਚੁੱਕਣ ਦਾ ਫਾਇਦਾ ਨਹੀਂ, ਕਾਨੂੰਨ ਤੋੜਨ ਵਾਲੇ ਨੂੰ ਮਾਫੀ ਨਹੀਂ ਮਿਲੇਗੀ। ਇਸ ਤੋਂ ਇਲਾਵਾ ਮੰਤਰੀ ਬਿੱਟੂ ਨੇ ਕਿਹਾ ਕਿ ਜੇਕਰ ਉਹ ਸਹੁੰ ਚੁੱਕਣੀ ਹੈ ਤਾਂ ਉਹ ਦੇਸ਼ ਦੀ ਗੱਲ ਕਰੇ, ਉਹ ਕਿਹੜੇ ਮੁੱਦੇ ਚੁੱਕਣਗੇ? ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਤਾਂ ਉਹਨਾਂ ਨੂੰ ਭਾਵੇਂ ਐਮਪੀ ਬਣਾ ਦਿਓ ਜਾਂ ਐਮਐਲਏ ਬਣਾ ਦਿਓ, ਉਹਨਾਂ ਦੀ ਥਾਂ ਜੇਲ੍ਹ ਵਿੱਚ ਹੀ ਰਹਿਣੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਮੇਰਾ ਬੰਦੀ ਸਿੰਘਾਂ ਦੀ ਰਿਹਾਈ ਤੇ ਸਟੈਂਡ ਬਰਕਰਾਰ ਹੈ।
ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਹੈ, ਪਾਰਲੀਮੈਂਟ 'ਚ ਵੀ ਹੈ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਹੈ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ।
ਪੰਜਾਬ ਵਿੱਚ ਮਾਨਸੂਨ ਦੀ ਆਮਦ ਹੋ ਗਈ ਹੈ। ਮੌਸਮ ਵਿਭਾਗ ਨੇ ਪੰਜਾਬ ਵਿੱਚ ਅਗਲੇ ਤਿੰਨ ਦਿਨ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਸੂਬੇ ਵਿੱਚ ਦੋ ਜੁਲਾਈ ਤੱਕ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਦੇ ਡਾਇਰੈਕਟਰ ਨੇ ਕਿਹਾ ਕਿ ਹਾਲੇ ਸਿਰਫ ਪਠਾਨਕੋਟ ਵਿੱਚ ਹੀ ਮਾਨਸੂਨ ਨੇ ਦਸਤਕ ਦਿੱਤੀ ਹੈ, ਪਰ ਇੱਕ ਦੋ ਦਿਨਾਂ ਵਿੱਚ ਮਾਨਸੂਨ ਬਾਕੀ ਪੰਜਾਬ ਵਿੱਚ ਪਹੁੰਚ ਜਾਵੇਗਾ। ਆਉਂਦੇ ਤਿੰਨ ਦਿਨਾਂ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਪੰਜਾਬ ਵਿੱਚ ਮੀਂਹ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਭਾਰਤੀ ਮੌਸਮ ਵਿਭਾਗ ਨੇ ਇੱਕ ਜੁਲਾਈ ਨੂੰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਅਗਲੇ ਦੋ ਤੋਂ ਤਿੰਨ ਦਿਨਾਂ ਤੱਕ ਗਰਜ ਨਾਲ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਸੂਬੇ ਵਿੱਚ ਪੈ ਰਹੀ ਗਰਮੀ ਤੋਂ ਵੀ ਰਾਹਤ ਮਿਲੇਗੀ। ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਪੰਜਾਬ ਦੀ ਸਿਆਸਤ ਵਿੱਚ ਭੂਚਾਲ ਲਿਆਂਦਾ ਹੈ। ਅੰਮ੍ਰਿਤਪਾਲ ਸਿੰਘ ਦੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਬਣਨ ਤੋਂ ਬਾਅਦ ਹੁਣ ਉਹਨਾਂ ਦੇ ਸਾਥੀਆਂ ਨੇ ਵੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਇਸ ਨਾਲ ਰਵਾਇਤੀ ਸਿਆਸੀ ਪਾਰਟੀਆਂ ਅੰਦਰ ਸੰਨਾਟਾ ਛਾ ਗਿਆ ਹੈ, ਕਿਉਂਕਿ ਪੰਜਾਬ ਦੇ ਨੌਜਵਾਨਾਂ ਦਾ ਅੰਮ੍ਰਿਤਪਾਲ ਸਿੰਘ ਵੱਲ ਝੁਕਾਅ ਵਧਦਾ ਨਜ਼ਰ ਆ ਰਿਹਾ ਹੈ। ਦਰਅਸਲ ਰਾਸ਼ਟਰੀ ਸੁਰੱਖਿਆ ਕਾਨੂੰਨ ਐਨ ਐਸ ਏ ਦੀਆਂ ਧਾਰਾਵਾਂ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਲਜੀਤ ਸਿੰਘ ਕਲਸੀ ਅਤੇ ਕੁਲਵੰਤ ਸਿੰਘ ਰਾਉਂਕੇ ਨੇ ਚੋਣ ਲੜਨ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਇੱਕ ਹੋਰ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਪਹਿਲਾਂ ਹੀ ਗਿੱਦੜਬਾਹਾ ਤੋਂ ਚੋਣ ਲੜਨ ਦਾ ਐਲਾਨ ਕਰ ਚੁੱਕੇ ਹਨ। ਲੋਕ ਸਭਾ ਚੋਣਾਂ ਵਿੱਚ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਹਲਕੇ ਤੋਂ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਹੌਸਲਾ ਵਧਦਾ ਨਜ਼ਰ ਆ ਰਿਹਾ ਹੈ। ਹਾਸਲ ਜਾਣਕਾਰੀ ਮੁਤਾਬਕ ਅੰਮ੍ਰਿਤਪਾਲ ਸਿੰਘ ਦੇ ਸਾਥੀ ਪੰਜਾਬੀ ਫਿਲਮ ਇੰਡਸਟਰੀ ਨਾਲ ਜੁੜੇ ਦਲਜੀਤ ਸਿੰਘ ਕਲਸੀ ਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਸੰਸਦ ਮੈਂਬਰ ਬਣਨ ਤੋਂ ਬਾਅਦ ਖਾਲੀ ਹੋਈ ਸੀਟ ਤੋਂ ਚੋਣ ਲੜਨ ਦਾ ਐਲਾਨ ਕੀਤਾ ਹੈ, ਜਦੋਂ ਕਿ ਕੁਲਵੰਤ ਸਿੰਘ ਰਾਉਂਕੇ ਸਾਬਕਾ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਸੰਸਦ ਮੈਂਬਰ ਬਣਨ ਤੋਂ ਬਾਅਦ ਖਾਲੀ ਹੋਈ ਬਰਨਾਲਾ ਸੀਟ ਤੋਂ ਚੋਣ ਲੜਨਾ ਚਾਹੁੰਦੇ ਹਨ। ਯਾਦ ਰਹੇ, ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਰਹਿੰਦਿਆਂ ਖਡੂਰ ਸਾਹਿਬ ਸੀਟ ਤੋਂ ਚੋਣ ਲੜ ਕੇ ਵੱਡੇ ਫਰਕ ਨਾਲ ਜਿੱਤ ਹਾਸਲ ਕੀਤੀ। ਉਹਨਾਂ ਦੀ ਜਿੱਤ ਦਾ ਫਰਕ ਪੰਜਾਬ ਵਿੱਚ ਸਭ ਤੋਂ ਵੱਧ ਰਿਹਾ। ਬਿਨਾਂ ਕਿਸੇ ਪਾਰਟੀ ਦੀ ਹਮਾਇਤ ਤੇ ਸਾਰੀਆਂ ਕੌਮੀ ਅਤੇ ਖੇਤਰੀ ਪਾਰਟੀਆਂ ਨੂੰ ਪਛਾੜ ਕੇ ਅੰਮ੍ਰਿਤਪਾਲ ਸਿੰਘ ਪਹਿਲੇ ਸਥਾਨ ਤੇ ਰਹੇ। ਇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਹਮਾਇਤੀਆਂ ਦਾ ਮਨੋਬਲ ਵੀ ਵਧਿਆ ਹੈ। ਇਹੀ ਕਾਰਨ ਹੈ ਕਿ ਹੁਣ ਇੱਕ ਇੱਕ ਕਰਕੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਪੰਜਾਬ ਵਿਧਾਨ ਸਭਾ ਲਈ ਆਜ਼ਾਦ ਚੋਣ ਲੜਨਾ ਚਾਹੁੰਦੇ ਹਨ। ਦੱਸ ਦਈਏ ਕਿ ਅੰਮ੍ਰਿਤਪਾਲ ਦੇ ਹੱਕ 'ਚ ਵੀਡੀਓ ਪਾ ਕੇ ਭਗਵਾਨ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਨੇ ਪਹਿਲਾਂ ਹੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਗਿੱਦੜਬਾਹਾ ਸੀਟ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੁਧਿਆਣਾ ਤੋਂ ਸੰਸਦ ਮੈਂਬਰ ਚੁਣੇ ਜਾਣ ਤੋਂ ਬਾਅਦ ਖਾਲੀ ਹੋਈ ਹੈ। ਪ੍ਰਧਾਨ ਮੰਤਰੀ ਬਾਜੇਕੇ ਪਹਿਲੇ ਵਿਅਕਤੀ ਸਨ ਜਿਨ੍ਹਾਂ ਨੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਬਾਅਦ ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਵਿਧਾਨ ਸਭਾ ਉਪ ਚੋਣ ਲੜਨ ਦਾ ਐਲਾਨ ਕੀਤਾ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ, ਬਿਕਰਮ ਮਜੀਠੀਆ, ਕੈਪਟਨ ਅਮਰਿੰਦਰ ਸਿੰਘ, ਪ੍ਰਤਾਪ ਬਾਜਵਾ ਤੇ ਸੁਖਪਾਲ ਖਹਿਰਾ ਨੂੰ ਪੰਜਾਬੀ ਦਾ ਪੇਪਰ ਦੇਣ ਦਾ ਚੈਲੰਜ ਕੀਤਾ, ਜਿਸ ਤੋਂ ਬਾਅਦ ਹੁਣ ਸੁਖਪਾਲ ਖਹਿਰਾ ਤੇ ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦਿੱਤਾ ਹੈ। ਸੁਖਪਾਲ ਖਹਿਰਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਤੋਂ ਇਲਾਵਾ ਮੇਰੇ ਵਰਗੇ ਵਿਰੋਧੀਆਂ ਵਿਰੁੱਧ ਮਾੜੀ ਇੱਛਾ ਤੇ ਨਫ਼ਰਤ ਰੱਖਦੇ ਹਨ। ਉਹ ਚੰਡੀਗੜ੍ਹ ਦੇ ਸਪੈਲਿੰਗ ਨਾਲ ਜਾਲ ਵਿੱਚ ਫਸ ਗਏ ਹਨ। ਉਹਨਾਂ ਨੇ ਪੰਜਾਬੀ ਦੇ ਗਲਤ ਸਪੈਲਿੰਗ ਦੱਸ ਕੇ ਨਾ ਸਿਰਫ ਇੱਕ ਮਾੜੇ ਵਿਦਿਆਰਥੀ ਹੋਣ ਦਾ ਸਬੂਤ ਦਿੱਤਾ, ਬਲਕਿ ਉਹਨਾਂ ਦੀ ਹੀਨ ਭਾਵਨਾ ਤੇ ਆਪਣੇ ਵਿਰੋਧੀਆਂ ਲਈ ਨਫ਼ਰਤ ਦਾ ਪ੍ਰਦਰਸ਼ਨ ਵੀ ਕੀਤਾ ਹੈ। ਇਸ ਦੇ ਨਾਲ ਹੀ ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡੀਆਂ ਗੱਲਾਂ ਕਹੀਆਂ ਹਨ।
ਭਗਵੰਤ ਮਾਨ ਜੀ, ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਸੰਗਰੂਰ ਦੇ ਕਿਸੇ ਫੰਕਸ਼ਨ ਦੇ ਵਿੱਚ ਮੇਰਾ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਹੋ। ਮੈਂ ਤੁਹਾਨੂੰ ਇੰਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਦੇ ਟੈਸਟ 'ਚ ਫੇਲ ਹੋ ਗਏ। ਤੁਸੀਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸਿਹਾਰੀ ਲੱਗਦੀ ਏ। ਮੈਂ ਦੱਸਣਾ ਇਹ ਚਾਹੁੰਦਾ, ਸਿਹਾਰੀ ਨਹੀਂ, ਬਿਹਾਰੀ ਲੱਗਦੀ। ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ। ਤੁਸੀਂ ਆਪ ਤੇ ਹਰ ਟੈਸਟ 'ਚੋਂ ਫੇਲ ਹੋ ਗਏ। ਪਾਰਲੀਮੈਂਟ ਦੇ ਟੈਸਟ 'ਚੋਂ ਤੇਰਾਂ ਮੰਗਦੇ ਮੰਗਦੇ ਤਿੰਨ ਆਈਆਂ ਨੇ। ਤੇ ਜਲੰਧਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ, ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ, ਉਹਦੀ ਤਿਆਰੀ ਰੱਖਿਓ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਦੋਸਤੋ, ਮੈਨੂੰ ਨਾ ਅੱਜ ਪੰਜਾਬ ਤੇ ਤਰਸ ਆ ਰਿਹਾ ਵਾ ਕਿ ਕਿਸ ਤਰ੍ਹਾਂ ਇੱਕ ਸ਼ਰਾਬੀ ਦੇ ਹੱਥ ਵਾਗਡੋਰ ਆ ਗਈ ਹੈ ਔਰ ਉਹ ਨਸ਼ੇ ਵਿੱਚ ਧੁੱਤ ਹਰ ਵਕਤ, ਇੱਕ ਸੱਤਾ ਦਾ ਨਸ਼ਾ, ਇੱਕ ਸ਼ਰਾਬ ਦਾ ਨਸ਼ਾ, ਔਰ ਇਦਾਂ ਦੀਆਂ ਭੈੜੀਆਂ ਭੈੜੀਆਂ ਗੱਲਾਂ ਕਰਦਾ, ਨਾ ਸਿਰਫ ਆਪਣਾ ਮਜ਼ਾਕ ਉਡਾਉਂਦਾ ਲੇਕਿਨ ਦੂਸਰਿਆਂ ਦਾ ਮਜ਼ਾਕ ਵੀ ਉਡਾਉਂਦਾ, ਆਪਣੇ ਸੂਬੇ ਦਾ ਮਜ਼ਾਕ ਉਡਾਉਂਦਾ, ਆਪਣੀ ਜ਼ੁਬਾਨ ਦਾ ਮਜ਼ਾਕ ਉਡਾਉਂਦਾ। ਅੱਜ ਤੁਸੀਂ ਸਭ ਨੇ ਉਹਦੀ ਵੀਡੀਓ ਸੁਣ ਲਈ ਆ ਕਿ ਆਹ ਜਿਹੜੇ ਪੰਜ ਚਾਰ ਨਾਮ ਲੈ ਕੇ ਸਮੇਤ ਮੇਰੇ ਕਿ ਇਹਨਾਂ ਨੂੰ ਤਾਂ ਕੁਝ ਆਉਂਦਾ ਹੀ ਨਹੀਂਗਾ, ਇਹ ਤਾਂ ਪਰੇ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹੇ ਨੇ, ਇਹਨਾਂ ਨੂੰ ਪੰਜਾਬੀ ਦਾ ਕੋਈ ਸ਼ਬਦ ਨਹੀਂ ਆਉਂਦਾ, ਇਹਨਾਂ ਨੂੰ ਮੈਂ ਕਹਿ ਦਿੰਦਾ ਕਿ ਤੁਹਾਡਾ ਮੈਂ ਪੇਪਰ ਸੈੱਟ ਕਰ ਦਿੰਦਾ, ਲੀਕ ਵੀ ਕਰ ਦੂੰਗਾ। ਇੱਕ ਹੋਰ ਆਪਣਾ ਕਿਰਦਾਰ ਇਹਨੇ ਪੇਸ਼ ਕੀਤਾ ਕਿ ਮੈਂ ਚੀਟ ਵੀ ਹਾਂ, ਮੈਂ ਬੇਈਮਾਨ ਵੀ ਹਾਂ, ਔਰ ਨਾਲ ਕਿ ਤੁਸੀਂ ਚੰਡੀਗੜ੍ਹ ਲਿਖ ਕੇ ਦਿਖਾ ਦਿਓ। ਆਪੇ ਚੰਡੀਗੜ੍ਹ ਦੇ ਲਫ਼ਜ਼ ਬੋਲੇ, ਆਪੇ ਚੰਡੀਗੜ੍ਹ ਦੇ ਲਫ਼ਜ਼ ਗਲਤ ਬੋਲੇ ਪੰਜਾਬੀ ਦੇ ਵਿੱਚ। ਨਾ ਸਿਰਫ ਪੰਜਾਬੀ ਭਾਸ਼ਾ ਦੇ ਇਸ ਛੋਟੇ ਜਿਹੇ ਇਮਤਿਹਾਨ ਵਿੱਚ ਇਹ ਫੇਲ ਹੋਇਆ, ਪਰੰਤੂ ਇੱਕ ਵੱਡੀ ਤਸਵੀਰ ਦੇਖੀਏ ਤਾਂ ਇਹਦੇ 'ਚ ਜਿਹੜੀਆਂ ਖਾਮੀਆਂ ਨੇ, ਇਹ ਕਿਉਂ ਇਸ ਤਰ੍ਹਾਂ ਬੋਲ ਰਿਹਾ ਵਾ, ਇਹਦਾ ਕਿਰਦਾਰ ਕਿਸ ਤਰ੍ਹਾਂ ਦਾ ਵਾ, ਉਹਦੇ ਤੇ ਮੈਂ ਚੰਦ ਜਿਹੇ ਸ਼ਬਦ ਕਹਿਣਾ ਚਾਹੁੰਦਾ। ਪਹਿਲੀ ਗੱਲ ਨਾ, ਇੱਕ ਫਾਰਸੀ ਦਾ ਇੱਕ ਸ਼ਬਦ ਹੈ ਅਹਿਸਾਸੇ ਕਮਤਰੀ।
ਜਦੋਂ ਬੰਦੇ ਨੂੰ ਆਪਣੇ ਆਪ ਵਿੱਚ ਕੋਈ ਸੈਲਫ ਕੌਨਫੀਡੈਂਸ ਨਹੀਂ ਹੁੰਦਾ ਜਾਂ ਉਹ ਇਨਫੀਰੀਓਰਿਟੀ ਕੰਪਲੈਕਸ ਦਾ ਇੱਕ ਸ਼ਿਕਾਰ ਹੁੰਦਾ ਕਿ ਮੈਂ ਦੂਸਰੇ ਆਦਮੀਆਂ ਦੇ ਨਾਲ ਕਿਵੇਂ ਬੈਠਾਂਗਾ, ਇਹ ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ, ਇਹ ਮੇਰੇ ਤੋਂ ਜ਼ਿਆਦਾ ਅੱਛਾ ਜ਼ੁਬਾਨ ਬੋਲ ਸਕਦੇ ਨੇ, ਕਈ ਜ਼ੁਬਾਨਾਂ ਬੋਲ ਸਕਦੇ ਹਨ। ਇਸ ਤਰ੍ਹਾਂ ਦੇ ਜਿਹੜੇ ਸ਼ਿਕਾਰ ਹੁੰਦੇ ਨੇ ਇਨਫੀਰੀਓਰਿਟੀ ਕੰਪਲੈਕਸ ਦੇ ਲੋਕ, ਉਹ ਫਿਰ ਆਪਣੀ ਇਦਾਂ ਹੀ ਭੜਾਸ ਕੱਢਦੇ ਆ। ਔਰ ਨਾਲ ਨਾਲ ਇਹਦੀ ਨਫ਼ਰਤ ਦੀ ਭਾਵਨਾ ਦੇਖੋ ਤੁਸੀਂ ਆਪਣੇ ਪੋਲੀਟੀਕਲ ਓਪੋਨੈਂਟਸ ਵਾਸਤੇ ਇਹ ਕਿੰਨੀ ਨਫ਼ਰਤ ਦੀ ਭਾਵਨਾ ਨਾਲ ਰੱਖ ਰਿਹਾ, ਔਰ ਖਾਸ ਤੌਰ ਤੇ ਮੇਰੇ ਖਿਲਾਫ ਤਾਂ ਇਦਾਂ ਦੇ ਅਪਸ਼ਬਦ ਬੋਲਦਾ ਜਿਹੜੇ ਕਿ ਮੈਂ ਸਮਝਦਾ ਕਿ ਇਹ ਇਹਦੇ ਹੀ ਇਹਦੀ ਜ਼ੁਬਾਨ ਗੰਦੀ ਹੁੰਦੀ, ਮੇਰਾ ਉਹਦੇ 'ਚ ਕੁਝ ਨਹੀਂ ਜਾਂਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਕਿੱਥੇ ਪੰਜਾਬ ਸਾਡਾ ਮਹਾਰਾਜਾ ਰਣਜੀਤ ਸਿੰਘ, ਔਰ ਇਹ ਬੋਲ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਸਮਾਗਮ ਤੇ, ਕੁਛ ਤਾਂ ਸ਼ਰਮ ਕਰ ਲਾ ਥੋੜ੍ਹੀ ਜਿਹੀ ਤੂੰ। ਮਹਾਰਾਜਾ ਰਣਜੀਤ ਸਿੰਘ ਦੇ ਜੋ ਪ੍ਰਾਪਤੀਆਂ ਸੀ, ਜਿਸ ਢੰਗ ਦੇ ਨਾਲ ਉਹਨਾਂ ਨੇ ਇੱਕ ਵਿਸ਼ਾਲ ਖਾਲਸਾ ਸਿੱਖ ਰਾਜ ਸਥਾਪਿਤ ਕੀਤਾ ਔਰ ਕਿਸ ਤਰ੍ਹਾਂ ਉਹਨਾਂ ਨੇ ਇਨਸਾਫ ਪਸੰਦੀ ਦਾ ਰਾਜ ਕੀਤਾ, ਤੇਰੇ ਵਾਂਗੂ ਮੂਰਖਤਾਈ ਦਾ ਰਾਜ ਨਹੀਂ ਕੀਤਾ। ਔਰ ਮੈਨੂੰ ਤਰਸ ਆਉਂਦਾ ਕਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਸ਼ੁਰੂ ਹੋ ਕੇ ਸਾਡੇ ਕੋਲ ਬੜੇ ਅੱਛੇ ਮੁੱਖ ਮੰਤਰੀ ਰਹੇ ਪ੍ਰਤਾਪ ਸਿੰਘ ਕੈਰੋਂ ਵਰਗੇ ਔਰ ਜਸਟਿਸ ਗੁਰਨਾਮ ਸਿੰਘ ਜੀ ਵਰਗੇ, ਜਿਨ੍ਹਾਂ ਨੇ ਜਿਹੜੇ ਨਾ ਸਿਰਫ ਲਿਆਕਤ ਰੱਖਦੇ ਸੀ ਲੇਕਿਨ ਤਮੀਜ਼ ਵੀ ਰੱਖਦੇ ਸੀਗੇ। ਇਹ ਤਾਂ ਬਦਤਮੀਜ਼ ਆਦਮੀ ਹੋ ਗਿਆ ਵਾ। ਇਹਦੇ ਨਾਲੋਂ ਤਾਂ ਮੈਂ ਕਹਿੰਦਾ ਸੌ ਗੁਣਾ ਚੰਗਾ ਵੱਡੇ ਬਾਦਲ ਸਾਹਿਬ ਸੀਗੇ, ਘੱਟੋ ਘੱਟ ਤਮੀਜ਼ ਨਾਲ ਬੋਲਦੇ ਤਾਂ ਸੀ। ਸੌ ਖਾਮੀਆਂ ਹੋ ਸਕਦੀਆਂ ਉਹਨਾਂ ਦੇ ਵਿੱਚ, ਪਰ ਬੋਲਣ ਲੱਗੇ ਤਾਂ ਤਮੀਜ਼ ਤੇ ਲਹਿਜਾ ਰੱਖਦੇ ਸੀਗੇ। ਕੈਪਟਨ ਅਮਰਿੰਦਰ ਸਿੰਘ ਸੌ ਗੁਣਾ ਇਹਦੇ ਨਾਲੋਂ ਬਿਹਤਰੀਨ ਇਨਸਾਨ ਇਸ ਵਕਤ ਤੋਂ, ਉਹ ਘੱਟੋ ਘੱਟ ਰਿਸਪੈਕਟ ਕਰਦਾ ਸੀ, ਉਹ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਵੀ ਮਿਲਦਾ ਸੀਗਾ, ਜੱਫੀ ਪਾ ਕੇ ਮਿਲਦਾ ਸੀ। ਮੈਂ ਜਦੋਂ ਇੱਕ ਵਾਰੀ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਮੈਂ ਇੱਕ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਮੈਨੂੰ ਇਹਨੇ ਫਾਈਲ ਭੇਜਤੀ ਕਿ ਤੁਸੀਂ ਆਹ ਨਾਮ ਅਪਰੂਵ ਕਰ ਦਿਓ, ਮੈਂ ਰਿਜੈਕਟ ਕਰਤੀ। ਮੈਂ ਕਿਹਾ ਪਹਿਲਾਂ ਮੀਟਿੰਗ ਰੱਖੋ, ਮੈਂ ਸਾਰੇ ਮੈਰਿਟਸ ਦੇਖ ਦੇਖ ਕੇ ਤੇ ਫਿਰ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਆਪਣੀ ਅਪਰੂਵਲ ਦਊਂਗਾ। ਤਾਂ ਇਹਨਾਂ ਨੇ ਮੀਟਿੰਗ ਰੱਖ ਦਿੱਤੀ ਮੁੱਖ ਮੰਤਰੀ ਦੇ ਨਿਵਾਸ ਤੇ, ਉੱਥੇ ਸਪੀਕਰ ਸਾਹਿਬ ਵੀ ਸੀਗੇ, ਉੱਥੇ ਇੱਕ ਦੋ ਸੀਨੀਅਰ ਮਿਨਿਸਟਰ ਸੀ ਕੈਪਟਨ ਅਮਰਿੰਦਰ ਸਿੰਘ। ਪਰ ਜਦੋਂ ਮੈਂ ਮਿਲਣ ਗਿਆ ਉਹਨਾਂ ਨੂੰ, ਉਹ ਡੂੰਘੇ ਜਿਹੇ ਸੋਫੇ ਤੇ ਬੈਠੇ ਸੀ, ਉਹਨਾਂ ਨੂੰ ਉੱਠਣਾ ਮੁਸ਼ਕਲ ਸੀਗਾ, ਪਰ ਉਹਨਾਂ ਨੇ ਉੱਠ ਕੇ ਮੈਨੂੰ ਮਿਲੇ, ਹਾਲਾਂਕਿ ਮੈਂ ਉਦੋਂ ਉਹਨਾਂ ਦੇ ਬੱਚਿਆਂ ਵਰਗਾ ਸੀਗਾ, ਔਰ ਉਹਨਾਂ ਨੇ ਉੱਠ ਕੇ ਮੇਰੇ ਨਾਲ ਹੱਥ ਮਿਲਾਇਆ ਔਰ ਮੈਨੂੰ ਜੱਫੀ ਪਾ ਕੇ ਮੇਰੇ ਨਾਲ ਪਿਆਰ ਕੀਤਾ ਔਰ ਇਹ ਵੀ ਕਿਹਾ ਕਿ ਸੁਖਪਾਲ, ਮੈਂ ਬੜਾ ਖੁਸ਼ ਹਾਂ ਕਿ ਤੂੰ ਇੱਕ ਬਤੌਰ ਲੀਡਰ ਆਫ ਆਪੋਜੀਸ਼ਨ ਦਾ, ਵਿਰੋਧੀ ਧਿਰ ਦੇ ਆਗੂ ਦਾ ਇੱਕ ਬੜਾ ਬਿਹਤਰੀਨ ਰੋਲ ਅਦਾ ਕਰ ਰਿਹਾ। ਇਹ ਸਾਡੀ ਦੋਨਾਂ ਦੀ ਆਪਸ ਵਿੱਚ ਕਨਵਰਸੇਸ਼ਨ ਹੋਈ, ਬਹੁਤ ਬਹੁਤ ਹੀ ਕਦੀ ਗੱਲ ਬਾਹਰ ਨਹੀਂ ਕੀਤੀ। ਇੱਕ ਉਹ ਸੀ ਆਦਮੀ ਤੇ ਇੱਕ ਆਹ ਆਦਮੀ ਜਿਹੜਾ ਮਤਲਬ ਕਿ ਜਿਸ ਨੂੰ ਬੋਲਣ ਦੀ ਤਮੀਜ਼ ਨਹੀਂ ਗੀ, ਜਿਹੜਾ ਹਰ ਵਕਤ ਝੇਡਾਂ ਕਰਦਾ ਵਾ ਔਰ ਪੁਲਿਸ ਤੰਤਰ ਦੇ ਨਾਲ ਇਹਨੇ ਉਹ ਆਪਣੇ ਪੋਲੀਟੀਕਲ ਵਿਰੋਧੀਆਂ ਨੂੰ ਡਰਾਇਆ ਹੋਇਆ, ਧਮਕਾਇਆ ਹੋਇਆ, ਉਹਨਾਂ ਤੇ ਪਰਚੇ ਦਰਜ ਕੀਤੇ। ਅੱਜ ਤੁਸੀਂ ਦੇਖੋਗੇ, ਮਾਫ ਕਰਨਾ ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਬਾਰੇ, ਲੇਕਿਨ ਅੱਜ ਆਪੋਜੀਸ਼ਨ ਹੈ ਕਿੱਥੇ ਪੰਜਾਬ ਦੇ ਵਿੱਚ? ਇਹਨੇ ਆਪਣੇ ਪੁਲਿਸ ਦੇ ਡੰਡਾ ਰਾਜ ਦੇ ਨਾਲ ਸਾਰਿਆਂ ਦੇ ਪਰਚੇ ਦਰਜ ਕਰਕੇ ਤੇ ਉਹਨਾਂ ਨੂੰ ਡਰਾਇਆ, ਜਿਹੜੇ ਜਿਨ੍ਹਾਂ ਤੇ ਨਹੀਂ ਦਰਜ ਕੀਤੇ ਉਹ ਵਿਚਾਰੇ ਉੱਦਾਂ ਸਹਿਮ ਗਏ ਨੇ। ਮੇਰੇ ਤੇ ਕਿੱਡਾ ਵੱਡਾ ਝੂਠਾ ਪਰਚਾ ਐਨਡੀਪੀਐਸ ਦਾ ਦਰਜ ਕੀਤਾ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਚਾਰ ਜਨਵਰੀ ਜਨਵਰੀ ਦੋ ਹਜ਼ਾਰ ਚੌਵੀ ਨੂੰ, ਇਹਨੇ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਤੇ ਹੁਣ ਕੋਠਿਆਂ ਤੇ ਚੜ੍ਹ ਕੇ ਰੋਂਦੇ ਨੇ ਜਦੋਂ ਕੇਜਰੀਵਾਲ ਨਾਲ ਸਭ ਕੁਝ ਉਹੀ ਹੋ ਰਿਹਾ। ਮੈਂ ਕਈ ਵਾਰ ਕਿਹਾ, ਜੋ ਬੀਜੋਗੇ ਉਹੀ ਵੱਢੋਗੇ। ਹੁਣ ਕੇਜਰੀਵਾਲ ਤੇ ਜਿੱਦਣ ਜ਼ਮਾਨਤ ਹੋਣ ਲੱਗੀ, ਉਹਨਾਂ ਨੇ ਇੱਕ ਸੀਬੀਆਈ ਨੇ ਹੋਰ ਪਰਚਾ ਦਰਜ ਕਰਕੇ ਅਰੈਸਟ ਕਰ ਲਿਆ। ਔਰ ਮੈਂ ਸਮਝਦਾ ਕਿ ਇਹ ਰਾਜ ਸੱਤਾ ਸਦਾ ਨਹੀਂ ਰਹਿੰਦੀ। ਭਗਵੰਤ, ਤੂੰ ਬਹੁਤ ਵੱਡੇ ਭੁਲੇਖੇ ਵਿੱਚ ਆ। ਇਹ ਤਾਂ ਬਦਲਦੀਆਂ ਰਹਿੰਦੀਆਂ, ਇਹ ਤਾਂ ਵੱਡੇ ਵੱਡੇ ਆਦਮੀ ਇੱਥੇ ਬਾਦਸ਼ਾਹ ਲੋਕ ਨਹੀਂ ਰਹੇ। ਇਸ ਕਰਕੇ ਥੋੜਾ ਜਿਹਾ ਆਪਣੇ ਕੀ ਕਹਿੰਦੇ ਹੁੰਦੇ ਕਿ ਉਹਦੇ ਵਿੱਚ ਦਾਇਰੇ ਵਿੱਚ ਰਹੋ। ਚੀਫ ਮਿਨਿਸਟਰ ਬਣਨਾ ਇਹਦਾ ਮਤਲਬ ਨਹੀਂ ਤੁਸੀਂ ਖੁਦਾ ਬਣ ਗਏ ਹੋ। ਔਰ ਮੈਂ ਬਹੁਤ ਸਾਰੀਆਂ ਹੋਰ ਗੱਲਾਂ, ਤੁਸੀਂ ਪੰਜਾਬ ਦੇ ਜਿਹੜੇ ਮਸਲੇ ਹੱਲ ਉਹਦੇ ਬਾਰੇ ਤਾਂ ਕਦੀ ਚਰਚਾ ਨਹੀਂ ਕੀਤੀ, ਕਦੀ ਨਸ਼ਿਆਂ ਬਾਰੇ ਖੁੱਲ੍ਹ ਕੇ ਚਰਚਾ ਕੀਤੀ ਹੈ ਕਿਸੇ ਨਾਲ, ਸਦਨ ਵਿੱਚ ਚਰਚਾ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਦੇਣ ਵਾਸਤੇ ਕਦੀ ਗੱਲ ਕੀਤੀ ਹੈ? ਅੱਜ ਪੰਜਾਬ ਦੇ ਵਿੱਚ ਬੇਤਹਾਸ਼ਾ ਕਤਲੋ ਗਾਰਤ ਹੋ ਰਹੀ, ਲਾਅ ਐਂਡ ਆਰਡਰ, ਉਹਦੇ ਬਾਰੇ ਕਦੀ ਕਦੀ ਚਰਚਾ ਕੀਤੀ ਹੈ? ਅੱਜ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਵਾ, ਕਦੀ ਇਹਨਾਂ ਮੁੱਦਿਆਂ ਦੇ ਉੱਤੇ ਕਦੀ ਚਰਚਾ ਕੀਤੀ ਹੈ? ਕਦੀ ਮੇਰਾ ਜਿਹੜਾ ਤੁਹਾਨੂੰ ਤਜਵੀਜ਼ ਦਿੱਤੀ ਸੀ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਕੁਝ ਸ਼ਰਤਾਂ ਰੱਖੋ, ਕੁਝ ਕਾਨੂੰਨ ਬਣਾਓ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਤੁਸੀਂ ਉਹਦੇ ਤੇ ਕਦੀ ਨਹੀਂ ਚਰਚਾ ਕੀਤੀ, ਉਹਦੇ ਤੇ ਵੀ ਤੁਸੀਂ ਝੇਡਾਂ ਕਰਦੇ ਹੋ ਦੂਸਰਿਆਂ ਨੂੰ। ਔਰ ਸਾਡੇ ਨੌਜਵਾਨਾਂ ਤੇ ਤੁਸੀਂ ਐਨ ਐਸ ਏ ਲਾ ਕੇ ਦਿੱਲੀ ਵਾਲਿਆਂ ਦੇ ਕਹਿਣ ਤੇ, ਆਪਣੇ ਜਿਹੜੇ ਤੁਹਾਡੇ ਬੌਸ ਨੇ ਦਿੱਲੀ ਵਾਲੇ, ਦੋ ਬੌਸ ਨੇ, ਇੱਕ ਤਾਂ ਕੇਜਰੀਵਾਲ ਫਰਜ਼ੀ ਬੌਸ ਹੈ, ਇੱਕ ਜਿਹੜੀ ਬੀਜੇਪੀ ਤੇਰੀ ਅਸਲੀ ਬੌਸ ਹੈ, ਉਹਦੇ ਤੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਤਾ। ਸਾਲ ਖਤਮ ਹੋਇਆ, ਸਾਲ ਲਈ ਹੋਰ ਐਕਸਟੈਂਡ ਕਰ ਦਿੱਤੀ। ਕਦੀ ਇਦਾਂ ਦਾ ਮੁੱਖ ਮੰਤਰੀ ਪੰਜਾਬ ਨੇ ਦੇਖਿਆ ਜਿਹੜਾ ਆਪਣੇ ਹੀ ਨੌਜਵਾਨਾਂ ਤੇ ਸਿੱਖਾਂ ਤੇ ਐਨਐਸਏ ਲਾ ਕੇ ਉਧਰ ਦੂਜੇ ਸਟੇਟਾਂ ਵਿੱਚ ਹਜ਼ਾਰਾਂ ਕਿਲੋਮੀਟਰ ਦੂਰ ਭੇਜਦੇ? ਕੁਝ ਥੋੜੀ ਜਿਹੀ ਸ਼ਰਮ ਕਰ ਔਰ ਥੋੜੀ ਜਿਹੀ ਜ਼ੁਬਾਨ ਆਪਣੀ ਕੰਟਰੋਲ ਕਰ, ਕਿਉਂਕਿ ਜਿੱਦਾਂ ਮੈਂ ਕਿਹਾ ਕਿ ਜੋ ਬੀਜੋਗੇ ਉਹੀ ਵੱਢੋਗੇ। ਇਹ ਸਮਾਂ ਬੜਾ ਬਲਵਾਨ ਹੁੰਦਾ, ਇਹਦਾ ਪਤਾ ਨਹੀਂ ਕਿੱਦਣ ਕਰਵਟ ਲੈ ਲੈਣੀ ਆ ਤੇ ਮੁੜ ਕੇ ਉਹੀ ਤੁਹਾਨੂੰ ਫੇਸ ਕਰਨਾ ਪੈਣਾ ਜਿਹੜਾ ਤੁਸੀਂ ਲੋਕਾਂ ਦੇ ਦੂਜਿਆਂ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ, ਧੱਕਾ ਕੀਤਾ, ਗਲਤ ਕੀਤਾ। ਔਰ ਮੈਂ ਪਿਛਲੇ ਦਿਨਾਂ ਵਿੱਚ ਇੱਕ ਇਹਦੇ ਖਿਲਾਫ ਬੇਨਾਮੀ ਜ਼ਮੀਨ ਦਾ ਕਿਸ ਤਰ੍ਹਾਂ ਇਹਦੀ ਸਕੀ ਭੂਆ ਨੇ ਇਹਦੀ ਆਪਣੀ ਮਾਤਾ ਨੂੰ ਲਗਭਗ ਪੰਜ ਕਿੱਲੇ ਜ਼ਮੀਨ ਜਿਹੜੀ ਤਿੰਨ ਕਰੋੜ ਦੀ ਆ ਹੰਡਾਏ ਢੈਪੀ ਪਿੰਡ ਵਿੱਚ ਆ, ਮਾਨਸਾ ਬਠਿੰਡਾ ਰੋਡ ਤੇ, ਉਹ ਉਹ ਹਿਬਾ ਕਰ ਦਿੱਤਾ, ਗਿਫਟ ਕਰ ਦਿੱਤੀ, ਦਾਨ ਕਰ ਦਿੱਤਾ। ਮੁੱਖ ਮੰਤਰੀ ਹੈ ਇਹ, ਦੇਖੋ ਸਧਾਰਨ ਵਿਅਕਤੀ ਨੇ ਕਹਾ, ਇਹਨੂੰ ਹਰ ਗੱਲ ਦੱਸਣੀ ਚਾਹੀਦੀ ਕਿ ਮੈਂ ਤਿੰਨ ਕਰੋੜ ਰੁਪਏ ਦਾ ਜਿਹੜਾ ਸੀਗਾ ਗਿਫਟ ਕਿਉਂ ਲਈ, ਹਿਬਾ ਕਿਉਂ ਲਿਆ, ਕਿ ਉਹਦੇ ਇਵਜ਼ ਵਿੱਚ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੋਈ ਕੰਮ ਲੈ ਕੇ ਦਿੱਤਾ ਸੀ, ਲੇਕਿਨ ਉਹਦੇ ਤੇ ਕੋਈ ਜ਼ੁਬਾਨ ਨਹੀਂ ਖੋਲੀ। ਇਸ ਕਰਕੇ ਔਰ ਮੈਂ ਮੀਡੀਆ ਤੇ ਵੀ ਹੈਰਾਨ ਹੈ ਕਿ ਜਿਹੜਾ ਮੇਨ ਸਟ੍ਰੀਮ ਮੀਡੀਆ ਜਿਹੜੀਆਂ ਚੰਗੀਆਂ ਗੱਲਾਂ ਉਹਦੇ ਤੇ ਕੋਈ ਸਵਾਲ ਨਹੀਂ ਪੁੱਛਦਾ। ਅੱਜ ਤੱਕ ਕਿਸੇ ਨੇ ਕਟਾਰੂ ਚੱਕ ਦਾ ਸਵਾਲ ਨਹੀਂ ਪੁੱਛਿਆ, ਕਿਸੇ ਨੇ ਸਰਬਜੀਤ ਕੌਰ ਮਾਣੂਕੇ ਨੇ ਕਿਉਂ ਕਬਜ਼ਾ ਕੀਤਾ ਐਨ ਆਰ I ਦੀ ਕੋਠੀ ਦਾ, ਉਹਦਾ ਕੋਈ ਸਵਾਲ ਨਹੀਂ ਪੁੱਛਿਆ। ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਆਈ, ਕਿਸੇ ਨੇ ਕੋਈ ਸਵਾਲ ਨਹੀਂ ਪੁੱਛਿਆ। ਔਰ ਜਿਹੜੇ ਮੈਂ ਮੁੱਦੇ ਉਠਾਏ, ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਆਪੋਜੀਸ਼ਨ ਵੀ ਸਹਿਮ ਗਈ, ਡਰ ਗਈ, ਕਿਉਂਕਿ ਹਰ ਇੱਕ ਆਦਮੀ ਡਰਦਾ ਵਾ, ਉਹਦੇ ਘਰ ਵਿੱਚ ਬੱਚਾ ਬੱਚੇ ਨੇ, ਔਰਤਾਂ ਨੇ, ਅਗਲਾ ਕਹਿੰਦਾ ਇਸ ਮੂਰਖ ਦੇ ਨਾਲ ਮੱਥਾ ਲਾ ਕੇ ਐਵੇਂ ਕਾਹਦੇ ਲਈ ਆਪਣੀ ਇਸ ਤਰ੍ਹਾਂ ਦਾ ਜ਼ਿੰਦਗੀ ਨੂੰ ਖਤਰੇ 'ਚ ਪਾਉਣਾ, ਕਿਉਂਕਿ ਇਹ ਜਿਹੜੇ ਮੁਕੱਦਮੇ ਬਣਾਉਣਾ ਜਾਣ ਜਾਣਦਾ ਐਨ ਡੀ ਪੀ ਐਸ ਵਗੈਰਾ, ਇਹ ਲਾਈਫ ਥ੍ਰੈਟਨਿੰਗ ਕੇਸਸ ਨੇ, ਮੈਂ ਭੁਗਤੇ ਨੇ, ਮੈਨੂੰ ਪਤਾ ਵਾ ਕਿ ਇਹਦੇ 'ਚ ਕੀ ਹੁੰਦਾ ਵਾ। ਔਰ ਹੁਣ ਕੇਜਰੀਵਾਲ ਤੇ ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਮੁਕੱਦਮੇ ਹੋਏ, ਚੀਕਾਂ ਮਾਰਦੇ ਫਿਰਦੇ ਸਾਰੇ। ਇਸ ਕਰਕੇ ਮੈਂ ਤਾਂ ਸਮਝਦਾ ਕਿ ਅੱਜ ਇਹਨੂੰ ਮਾਫੀ ਮੰਗਣੀ ਚਾਹੀਦੀ। ਇਹ ਆਪਣੇ ਪੰਜਾਬੀ ਦੇ ਟੈਸਟ ਵਿੱਚ ਫੇਲ ਹੋ ਗਿਆ, ਦੂਜਿਆਂ ਨੂੰ ਪੰਜਾਬੀ ਸਿਖਾਉਂਦਾ ਸਿਖਾਉਂਦਾ। ਔਰ ਮੈਂ ਸਮਝ ਨਹੀਂ ਆਉਂਦੀ ਕਿ ਅੰਗਰੇਜ਼ੀ ਸਿੱਖਣਾ ਕੋਈ ਮਾੜੀ ਗੱਲ ਹੈ। ਤੇ ਤੇਰੇ ਜਿਹੜੇ ਪਹਿਲੀ ਘਰਵਾਲੀ ਤੋਂ ਬੱਚੇ ਸੀਗੇ, ਕਿ ਉਹਨਾਂ ਨੂੰ ਤੁਸੀਂ ਸਤੌਜ ਪਿੰਡ ਵਿੱਚ ਪੜ੍ਹਾਇਆ ਸੀ ਪੰਜਾਬੀ ਸਕੂਲ 'ਚ, ਉਹ ਵੀ ਵਿਦੇਸ਼ਾਂ 'ਚ ਰਹਿ ਕੇ ਅੰਗਰੇਜ਼ੀ ਬੋਲਦੇ ਨੇ, ਅੰਗਰੇਜ਼ੀ ਸਿੱਖਦੇ ਨੇ। ਅੰਗਰੇਜ਼ੀ ਵੈਸੇ ਵੀ ਵਰਲਡ ਲੈਂਗੁਏਜ ਆ, ਆਪਣੇ ਆਪ ਨੂੰ ਐਜੂਕੇਟ ਕਰਨਾ ਕੋਈ ਮਾੜੀ ਗੱਲ।
ਕੀ ਮਾੜੀ ਗੱਲ ਹੈ? ਐ ਤਾਂ ਫਿਰ ਤੁਸੀਂ ਪੰਜਾਬ ਦੇ ਵਿੱਚ ਸਾਰੇ ਅੰਗਰੇਜ਼ੀ ਜਿਹੜੀ ਕਲਾਸਿਸ ਬੰਦ ਕਰ ਦਿਓ ਤੇ ਪੰਜਾਬੀ ਵਿੱਚ ਹੀ ਸਾਰੇ ਪੰਜਾਬ ਨੂੰ ਪੜ੍ਹਾਓ, ਤਾਂ ਕਿ ਕਿਸੇ ਪਾਸੇ ਕੰਪੀਟ ਹੀ ਨਾ ਕਰ ਸਕਣ। ਸੋ ਜਿਹੜੀਆਂ ਤੇਰੇ ਆਪਣੇ 'ਚ ਕਮਜ਼ੋਰੀਆਂ ਵਾ, ਉਹਦਾ ਗੁੱਸਾ ਦੂਸਰਿਆਂ ਤੇ ਮਤ ਕੱਢੋ। ਔਰ ਅੱਜ ਤਾਂ ਮੈਂ ਸਮਝਦਾ ਕਿ ਅਸੂਲਨ ਤੈਨੂੰ ਇੱਕ ਜੇ ਤੇਰੇ 'ਚ ਮਾੜੀ ਮੋਟੀ ਕੋਈ ਸੰਗ ਬਕਾਇਆ ਹੈ ਨਹੀਂ, ਵੈਸੇ ਬਾਕੀ ਮੈਨੂੰ ਦਿਸਦੀ, ਪਰ ਇੰਨੀ ਜਿਹੀ ਵੀ ਸੰਗ ਤੇਰੇ 'ਚ ਬਕਾਇਆ ਤਾਂ ਜਿਹੜਾ ਤੂੰ ਆਪ ਜਿਹੜੇ ਸ਼ਬਦ ਆਪ ਹੀ ਗਲਤ ਬੋਲ ਗਿਆ ਚੰਡੀਗੜ੍ਹ ਦੇ ਵਾਸਤੇ, ਉਹਦੇ ਲਈ ਜਨਤਕ ਮਾਫੀ ਮੰਗ। ਔਰ ਜਿਹੜੇ ਆਪਣੇ ਪੋਲੀਟੀਕਲ ਓਪੋਨੈਂਟਸ ਤੇ ਤੁਸੀਂ ਗਲਤ ਭਾਸ਼ਾ ਵਰਤਦੇ ਹੋ, ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਦੇ ਵਾਸਤੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਇਹ ਅੱਜ ਮੇਰਾ ਵਿਸ਼ਾ ਸੀਗਾ। ਅਗਰ ਤੁਹਾਨੂੰ ਲੱਗਿਆ ਠੀਕ ਹੈ ਮੈਂ ਜਾਇਜ਼ ਗੱਲ ਕੀਤੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਇਸ ਮੂਰਖ, ਇਸ ਬਦਤਮੀਜ਼ ਚੀਫ ਮਿਨਿਸਟਰ ਤੱਕ ਮੇਰੀ ਇਹ ਵੀਡੀਓ ਪਹੁੰਚ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।